ਚੋਰਾਂ ਦੇ ਹੌਸਲੇ ਹੁਣ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਪਹਿਲਾਂ ਉਹ ਟੂ ਵੀਲਰ ਚੋਰੀ ਕਰਦੇ ਸੀ, ਪਰ ਹੁਣ ਸ਼ਰੇਆਮ ਗੱਡੀਆਂ ਦੀ ਚੋਰੀ ਕੀਤੀ ਜਾ ਰਹੀ ਹੈ। ਜਾਂ ਜੇਕਰ ਤੁਸੀਂ ਵੀ ਘਰ ਦੇ ਬਾਹਰ ਗੱਡੀ ਖੜੀ ਕਰਦੇ ਹੋ ਤਾਂ ਵੀਡੀਓ ਤੁਹਾਡੇ ਲਈ ਦੇਖਣਾ ਬਹੁਤ ਜ਼ਰੂਰੀ ਹੈ। ਇਹ ਘਟਨਾ ਸਾਰੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜਿੱਥੇ ਕਿ ਚੋਰਾਂ ਦੇ ਵੱਲੋਂ ਦੋ ਕਾਰਾਂ ਚੋਰੀ ਕਰ ਲਿੱਤੀਆਂ ਜਾਂਦੀਆਂ ਨੇ। ਦੋਸ਼ੀ ਆਉਂਦੇ ਨੇ, ਕਾਰ ਸਟਾਰਟ ਕਰਨ ਦੇ ਲਈ ਡੁਪਲੀਕੇਟ ਚਾਬੀਆਂ ਦੀ ਵਰਤੋਂ ਕਰਦੇ ਨੇ ਤੇ ਇਹਨਾਂ ਨੂੰ ਚੋਰੀ ਕਰਕੇ ਕਿਸ ਕਦਰ ਫਰਾਰ ਹੋ ਜਾਂਦੇ ਨੇ, ਕਦਰ ਇਹਨਾਂ ਗੱਡੀਆਂ ਨੂੰ ਚੋਰੀ ਕਰਕੇ ਲੈ ਜਾਂਦੇ ਨੇ, ਤੁਸੀਂ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਇਸ ਮਾਮਲੇ ਦੇ ਵਿੱਚ ਬੇਸ਼ੱਕ ਪੁਲਿਸ ਨੇ ਦਰਖਾਸਤ ਤਾਂ ਦਰਜ ਕਰ ਲਈ ਹੈ, ਪਰ ਦੂਜੇ ਪਾਸੇ ਸਵਾਲ ਇਹ ਉੱਠਦੇ ਨੇ ਕਿ ਇਹਨਾਂ ਚੋਰਾਂ ਤੇ ਨਕੇਲ ਕਿਉਂ ਨਹੀਂ ਕੱਸੀ ਜਾ ਰਹੀ। ਪੁਲਿਸ ਨੂੰ ਜੋ ਸ਼ਿਕਾਇਤ ਦਿੱਤੀ ਜਾਂਦੀ ਹੈ, ਉਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਜੋ ਕਿ ਨੀਟ ਦੀ ਤਿਆਰੀ ਕਰ ਰਿਹਾ ਹੈ, ਉਹ ਕਾਰ ਉਸਦੇ ਚਾਚੇ ਦੇ ਨਾਮ ਤੇ ਹੈ ਜੋ ਹਾਈ ਕੋਰਟ ਦੇ ਵਿੱਚ ਵਕੀਲ ਹੈ। ਉਹ ਪ੍ਰਿਯੰਸ਼ੂ ਨੇ ਇਹ ਵੀ ਦੱਸਿਆ ਕਿ ਉਹ ਕਾਰ ਚਲਾਉਂਦਾ ਹੈ, ਉਸਨੇ ਕਾਰ ਆਪਣੇ ਘਰ ਦੇ ਸਾਹਮਣੇ ਖੜੀ ਕੀਤੀ ਹੈ। ਜਦੋਂ ਸਵੇਰੇ ਉੱਠਿਆ ਆਮ ਵਾਂਗ ਤਾਂ ਕਾਰ ਉੱਥੇ ਨਹੀਂ ਸੀ। ਆਲੇ ਦੁਆਲੇ ਬਹੁਤ ਦੇਖਿਆ ਪਰ ਕਾਰ ਨਾ ਮਿਲੀ, ਜਿਸ ਤੋਂ ਬਾਅਦ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਉਸ ਨੂੰ ਪਤਾ ਲੱਗਾ ਕਿ ਸਵੇਰੇ ਚਾਰ ਵਜੇ ਉਸ ਦੀ ਕਾਰ ਚੋਰੀ ਕਰ ਲਿੱਤੀ ਜਾਂਦੀ ਹੈ। ਦੋ ਆਦਮੀ ਬਾਈਕ ਤੇ ਆਉਂਦੇ ਨੇ, ਉਸ ਦੀ ਕਾਰ ਦੇ ਕੋਲ ਰੁਕਦੇ ਨੇ। ਅ, ਉਹਨਾਂ ਬਾਈਕ ਦੇ ਵਿੱਚੋਂ ਇੱਕ ਵਿਅਕਤੀ ਹੇਠਾਂ ਉਤਰਦਾ ਹੈ, ਡੁਪਲੀਕੇਟ ਚਾਬੀ ਦੇ ਨਾਲ ਕਾਰ ਦਾ ਤਾਲਾ ਖੋਲਦਾ ਹੈ, ਕਾਰ ਸਟਾਰਟ ਕਰਕੇ ਲੈ ਜਾਂਦਾ ਹੈ। ਇਹ ਘਟਨਾ ਤੋਂ ਥੋੜੀ ਦੇਰ ਬਾਅਦ ਇੱਕ ਹੋਰ ਕਾਰ ਚੋਰੀ ਹੋ ਗਈ। ਦੱਸਦੇ ਕਿ ਇਸ ਚੋਰੀ ਦੀ ਘਟਨਾ ਦੇ ਵਿੱਚ ਚੋਰ ਕਾਰ ਦੇ ਵਿੱਚ ਹੀ ਆਉਂਦੇ ਨੇ ਅਤੇ ਕਾਰ ਨੂੰ ਹੀ ਚੋਰੀ ਕਰਕੇ ਲੈ ਜਾਂਦੇ ਨੇ, ਜੋ ਕਿ ਘਰ ਦੇ ਬਾਹਰ ਖੜੀ ਹੁੰਦੀ ਹੈ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਬ- ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮਾਮਲਾ ਚੰਡੀਗੜ੍ਹ ਦਾ ਸਾਹਮਣੇ ਆਉਂਦਾ ਹੈ।